ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜੈਂਟਸ ਅੰਡਰਵੀਅਰ ਬਣਾਉਣਾ ਸਿਖਾਉਂਦੇ ਆ ਜੀ। ਆਪਾਂ ਨੂੰ ਇੱਕ ਭੈਣ ਨੇ ਮੈਸੇਜ ਕੀਤਾ ਸੀ ਕਿ ਸਾਨੂੰ ਜੈਂਟਸ ਅੰਡਰਵੀਅਰ ਬਣਾਉਣਾ ਸਿਖਾਓ। ਦੇਖੋ, ਪਹਿਲਾਂ ਆਪਾਂ ਲੇਡੀਜ਼ ਅੰਡਰਵੀਅਰ ਬਣਾਉਣਾ ਵੀ ਸਿਖਾਇਆ ਹੋਇਆ, ਹੁਣ ਆਪਾਂ ਜੈਂਟਸ ਸਿਖਾਉਂਦੇ ਆ। ਦੇਖੋ, ਆਪਾਂ ਇਸ ਤਰ੍ਹਾਂ ਤੁਹਾਨੂੰ ਨਾਪ ਲੈਣਾ ਦੱਸ ਦਿੰਦੇ ਹਾਂ। ਸਿਰਫ 13 ਕੁ ਇੰਚ ਦੀ ਇਹਦੀ ਲੰਬਾਈ ਹੁੰਦੀ ਹੈ। ਜਿਹੜਾ ਅੰਡਰਵੀਅਰ ਜੈਂਟਸ ਹੁੰਦਾ, 13 ਕੁ ਇੰਚ ਦੀ ਇਹਦੀ ਲੈਂਥ ਹੈ ਸਾਰੀ। ਦੇਖੋ, 1 ਇੰਚ ਆਪਾਂ ਫੋਲਡ ਕਰਾਂਗੇ ਥੱਲੋਂ, ਉਹਦੇ ਵਾਸਤੇ ਲਵਾਂਗੇ। 2 ਇੰਚ ਆਪਾਂ ਉੱਤੋਂ ਲਾਸਟਿਕ ਜਿਹੜੀ ਪਾਉਣੀ ਹੈ ਜੀ, ਉਹਦਾ ਲਵਾਂਗੇ। ਇਸ ਕਰਕੇ ਆਪਣਾ ਸਾਰਾ 16 ਇੰਚ ਦੀ ਹੋ ਗਈ ਸਾਰੀ। ਦੇਖੋ, ਆਪਾਂ ਤੁਹਾਨੂੰ ਮਿਣਨਾ ਦੱਸਦੇ ਹਾਂ, ਆਪਾਂ ਮੂਹਰੀ ਮਿਣਾਂਗੇ ਤੇ ਜਿੱਥੇ ਆਪਣੇ ਮਤਲਬ ਕਿ ਕਾਟ ਪਾਈ ਹੋਈ ਜੀ ਪੱਟਾਂ ਕੋਲੋਂ, ਉੱਥੋਂ ਮਿਣਾਂਗੇ ਬਸ। ਇਹਦਾ ਇੰਨਾ ਕੁ ਨਾਪ ਹੁੰਦਾ। ਦੇਖੋ, ਆਪਣੇ ਕੋਲ ਇਹ T-shirt ਪਈ ਸੀ, ਥੋੜ੍ਹੀ ਜਿਹੀ ਖਰਾਬ ਹੋਈ ਪਈ ਸੀ ਸਾਈਡਾਂ ਤੋਂ, ਇਹਦੇ ਵਿੱਚ ਮੋਰੀਆਂ ਮੋਰੀਆਂ ਹੋਈਆਂ ਪਈਆਂ ਸੀਗੀਆਂ, ਫਟੀ ਜਿਹੀ ਪਈ ਸੀ ਤੇ ਵਿੱਚੋਂ ਬਿਲਕੁਲ ਸਾਫ਼ ਪਈ ਸੀ ਤੇ ਆਪਾਂ ਇਹਦਾ ਅੰਡਰਵੀਅਰ ਬਣਾਉਣੇ ਆਗੇ। ਲਓ ਜੀ, ਦੇਖੋ, ਜਿਵੇਂ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਹੈਗੇ ਆ ਜੀ ਆਪਣੇ ਲਾਵਾਂਗੇ ਨਿਸ਼ਾਨ। ਦੇਖੋ, ਜਿਵੇਂ ਨੀਚੋਂ ਹੈਗੀ ਇਹ ਫੋਲਡ ਹੋਈ ਹੋਈ ਹੈਗੀ, ਕਿਉਂਕਿ T-shirt ਹੈ, ਆਪਾਂ ਨੂੰ ਨੀਚੋਂ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ। 1 ਇੰਚ ਆਪਾਂ ਇਹ ਘੱਟ ਕੇ ਲਵਾਂਗੇ ਜੀ। ਦੇਖੋ, 2 ਇੰਚ ਆਪਾਂ ਜਿਹੜਾ ਉੱਪਰੋਂ ਲਾਸਟਿਕ ਦਾ ਲੈਣਾ, ਆਪਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਉਹ ਆਪਾਂ 2 ਇੰਚ ਜਿਹੜਾ ਲਾਸਟਿਕ ਦਾ ਲੈਣਾ, ਉਹ ਵੀ ਆਪਾਂ ਲਾਸਟਿਕ ਹੋਰ ਹਿਸਾਬ ਦੀ ਪਾ ਰਹੇ ਹਾਂ, ਇਸ ਕਰਕੇ ਮੈਂ ਉਹ ਵੀ ਨਹੀਂ ਲਾਈ। ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਆਪਾਂ ਪਾ ਰਹੇ ਹਾਂ ਇਸ ਤਰ੍ਹਾਂ ਜੌਕੀ ਦੀ ਲਾਸਟਿਕ, ਇਹ ਪਾਵਾਂਗੇ। ਇਹ ਉੱਪਰ ਹੀ ਲੱਗ ਜਾਂਦੀ ਹੈ, ਇਹ ਅੰਦਰ ਫੋਲਡ ਨਹੀਂ ਹੁੰਦੀ। ਇਸ ਕਰਕੇ ਮੈਂ ਸਿਰਫ ਪੂਰਾ ਪੂਰਾ ਨਾਪ ਹੀ ਲੈਤਾ। ਲਓ ਜੀ, ਇੱਥੋਂ ਆਪਾਂ ਮੂਹਰੀ ਦਾ ਨਾਪ ਲੈ ਲੈਣਾ ਹੈਗਾ। ਮੂਹਰੀ ਆਪਾਂ ਜਿੰਨੀ ਵੀ ਰੱਖਣੀ ਹੈ, ਦੇਖੋ, ਉਸ ਹਿਸਾਬ ਨਾਲ ਆਪਾਂ ਲੈ ਲਾਂਗੇ, ਕਿਉਂਕਿ ਜਦੋਂ ਅੰਡਰਵੀਅਰ ਪਾਏ ਹੁੰਦੇ ਆ, ਲਫ ਜਾਂਦੇ ਆ, ਉਸ ਹਿਸਾਬ ਨਾਲ ਆਪਾਂ ਥੋੜ੍ਹੀ ਜਿਹੀ ਘੱਟ ਹੀ ਲੈਣੀ ਪੈਂਦੀ ਹੈ, ਕਿਉਂਕਿ ਇਹ ਅੰਡਰਵੀਅਰ ਪਾਉਣ ਕਰਕੇ ਲਫੇ ਜਿਹੇ ਪਏ ਆ ਥੋੜ੍ਹੇ ਜਿਹੇ। ਅੱਛਾ, ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਪੱਟਾਂ ਕੋਲੋਂ ਇਸ ਤਰ੍ਹਾਂ ਨਾਪ, ਜਿਹੜੀ ਆਪਾਂ ਤੁਹਾਨੂੰ ਕਾਟ ਜਿਹੀ ਦਿਖਾਈ ਸੀਗੀ ਥੋੜ੍ਹੀ ਜਿਹੀ। ਦੇਖੋ, ਉੱਥੋਂ ਆਪਾਂ ਜਿਵੇਂ 9, 9.5 ਇੰਚ ਦਾ ਲੈ ਲਿਆ, ਮੂਹਰੀ ਆਪਾਂ ਜਿਵੇਂ 8 ਕੁ ਇੰਚ ਲੈ ਲਈ। ਇੱਥੋਂ ਆਪਾਂ ਐਂ ਥੋੜ੍ਹੀ ਜਿਹੀ ਨਾ 2.5 ਕੁ ਇੰਚ ਦੀ ਕਾਟ ਪਾਉਣੀ ਹੈ। ਦੇਖੋ, ਜੇ ਆਪਣਾ ਨੀਚੋਂ ਨਾ ਫੋਲਡ ਹੋਇਆ ਹੋਵੇ, ਜਿਵੇਂ ਆਪਣੀ ਇਹ T-shirt fold ਹੋਈ ਹੈ, ਫਿਰ ਤਾਂ ਆਪਾਂ ਉਸ ਹਿਸਾਬ ਨਾਲ ਵੱਧ ਲਵਾਂਗੇ। ਆਪਣੀ ਇਹ ਫੋਲਡ ਹੋਈ ਹੋਈ ਹੈ, ਇਸ ਕਰਕੇ ਆਪਾਂ 2.5 ਕੁ ਇੰਚ ਲੈ ਕੇ ਨਾ ਇਸ ਤਰ੍ਹਾਂ ਟੇਢੀ ਤਿਰਛੀ ਤੇ ਉੱਪਰੋਂ ਆਪਾਂ ਅੱਧੇ ਕੁ ਇੰਚ ਦੀ ਬਸ ਡੀਪ ਕਾਟ ਪਾ ਕੇ ਇਹਦੀ ਐਂ ਕੱਟ ਦੇਣੀ ਹੈ ਜੀ, ਕਟਾਈ ਕਰ ਦੇਣੀ ਹੈਗੀ। ਦੇਖੋ, ਕੋਈ ਬਾਹਲਾ ਲੰਬਾ ਚੌੜਾ ਕੰਮ ਨਹੀਂ ਹੈਗਾ। ਜਦ ਆਪਾਂ ਇੱਕ ਵਾਰ ਬਣਾਵਾਂਗੇ ਨਾ, ਤਾਂ ਆਪਾਂ ਨੂੰ ਨਾਲ ਦੀ ਨਾਲ ਹਿਸਾਬ ਆਜੂ ਬਣਾਉਂਦੇ ਬਣਾਉਂਦੇ, ਫਿਰ ਆਪਾਂ ਕਿਵੇਂ ਮਰਜ਼ੀ ਨਵਾਂ ਕੱਪੜਾ ਲਿਆ ਕੇ ਬਣਾ ਸਕਦੇ ਹਾਂ। ਇੱਕ ਵਾਰ ਟਰਾਈ ਕਰਨੀ ਹੈ ਤਾਂ ਦੇਖੋ, ਆਪਾਂ ਪੁਰਾਣੇ ਕੱਪੜੇ ਤੇ ਕਰ ਸਕਦੇ ਹੁੰਦੇ ਆਂਗੇ। ਲਓ ਜੀ, ਦੇਖੋ, ਇਹ ਆਪਣੀ ਕਾਟ ਪੈ ਗਈ ਅੱਧੇ ਕੁ ਇੰਚ ਦੀ, ਬਾਹਲੀ ਡੀਪ ਕਾਟ ਨਹੀਂ ਪਾਉਣੀ ਤੇ ਲੈਂਥ ਹੋ ਗਈ। ਦੇਖੋ ਜੀ, ਮੂਹਰੀ ਥੱਲੋਂ ਫੋਲਡ ਹੋਈ ਹੋਈ ਹੈ, ਇਹ ਆਪਾਂ ਨੂੰ ਕਰਨ ਦੀ ਲੋੜ ਨਹੀਂ ਪੈਂਦੀ। ਮੈਂ ਤੁਹਾਨੂੰ ਇੱਕ ਵਾਰ ਵੈਸੇ ਦਿਖਾ ਦਿੰਦੀ ਹਾਂ। ਦੇਖੋ, ਦੋ ਪੀਸ ਹੀ ਇਸ ਤਰ੍ਹਾਂ ਹੋ ਗਏ ਜੀ ਆਪਣੇ। ਇਹ ਇਸ ਤਰ੍ਹਾਂ ਆਪਾਂ ਇਹਨੂੰ ਸੀਣਾ ਮਾਰਾਂਗੇ ਤੇ ਆਪਾਂ ਹੁਣ ਦੇਖੋ ਜਿਹੜੇ ਵਿਚਾਲੜੇ ਪੀਸ ਆ ਉਹ ਕੱਟਾਂਗੇ, ਜਿਹੜੇ ਕਿ ਆਪਾਂ ਤੁਹਾਨੂੰ ਅੰਡਰਵੀਅਰ ਤੇ ਲੱਗੇ ਹੁੰਦੇ ਆ। ਤੁਸੀਂ ਅੰਡਰਵੀਅਰ ਦੇਖ ਸਕਦੇ ਹੋ। ਦੇਖੋ, ਉੱਥੇ ਨਾ 5 ਕੁ ਇੰਚ ਦਾ ਵਿਚਾਲੇ ਪੀਸ ਲੱਗਿਆ ਹੁੰਦਾ ਤੇ ਜਿਹਦੇ ਵਿੱਚ ਕਿ ਜਿਵੇਂ ਜੈਂਟਸ ਅੰਡਰਵੀਅਰ ਬਣਾਉਂਦਾ, ਦੇਖੋ ਵਿਚਾਲੇ ਕਾਟਾਂ ਪਾਈਆਂ ਹੋਈਆਂ ਨੇ, ਉਹ ਕਾਟਾਂ ਪੈਣਗੀਆਂ। ਇਹ ਅਲੱਗ ਤੋਂ ਹੀ ਲਾਉਣੀ ਪੈਂਦੀ ਹੈ, ਜਿਹੜੀ ਕਿ ਵਿਚਾਲੜਾ ਪੀਸ ਲਾਉਣਾ ਪੈਂਦਾ।
ਲਓ ਜੀ, ਦੇਖੋ ਜਿਵੇਂ ਆਪਾਂ ਇੱਥੋਂ ਕਾਟ ਤੋਂ ਉੱਪਰ ਤੱਕ ਲੈਂਥ ਨਾਪ ਲੈਣੀ ਹੈ ਇੰਨੀ। ਦੇਖੋ ਜਿਵੇਂ ਇਹ ਆਪਣੀ 10-11 ਕੁ ਇੰਚ ਆ ਰਹੀ ਹੈ, ਉਸੇ ਹਿਸਾਬ ਨਾਲ ਆਪਾਂ ਇਹ ਕੱਪੜਾ ਲੈਣਾ ਜੀ। ਇਹ ਕੱਪੜਾ ਘੁਮਾਉਂਦੇ ਹੋਏ ਅੱਗੇ ਪਿੱਛੇ ਦੋਨੇ ਸਾਈਡਾਂ ਤੇ ਲੱਗੂਗਾ। ਆਪਣੇ ਕੋਲੇ T-shirt ਹੈ, ਇਸ ਕਰਕੇ ਨਾ ਆਪਾਂ ਦੋ ਪੀਸ ਕੱਟ ਲਾਂਗੇ ਇਹਦੇ। ਵੈਸੇ ਵੀ ਇਹ ਦੋ ਪੀਸ ਹੀ ਲੱਗਣਗੇ, ਡਬਲ ਡਬਲ ਪੀਸ ਲੱਗਣਗੇ, ਦੋ ਮੂਹਰਲੇ ਪਾਸੇ ਤੇ ਦੋ ਬੈਕ ਤੇ। ਦੇਖੋ ਜੀ, ਇਹ ਦੇਖੋ, ਇਸ ਤਰ੍ਹਾਂ ਆਪਾਂ 5 ਕੁ ਇੰਚ ਦੀ ਇਹਦੀ ਚੌੜਾਈ ਰੱਖ ਲਈ ਤੇ ਆਪਾਂ ਇਹਨੂੰ ਪੀਸ ਨੂੰ ਇੱਕ ਕੱਟ ਲੈਣਾ ਹੈਗਾ। ਇਸੇ ਤਰ੍ਹਾਂ ਆਪਾਂ ਦੋ ਪੀਸ ਆਪਣੇ ਹੋ ਗਏ ਉੱਪਰਲੇ ਨੀਚੇ ਵਾਲੇ, ਤੇ ਦੋ ਪੀਸ ਹੀ ਆਪਾਂ ਫੇਰ ਇਹਨੂੰ ਧਰ ਕੇ ਕੱਟ ਲੈਂਦੇ ਹਾਂ ਜੀ ਇਸ ਤਰ੍ਹਾਂ ਉੱਪਰੋਂ, ਕਿਉਂਕਿ ਇਹਦੀ ਲੰਬਾਈ ਕਿਹੜਾ ਪੂਰੀ ਆਉਂਦੀ ਸੀ, ਇਸ ਕਰਕੇ ਆਪਾਂ ਉੱਪਰੋਂ ਨੀਚੋਂ ਪੀਸ ਲੈ ਲਏ। ਲਓ ਜੀ, ਜਿਵੇਂ ਆਪਾਂ ਆਹ ਪੀਸ ਲੈਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਆਪਾਂ ਵਿਚਾਲੋਂ ਇਹਦੀ ਕਿਵੇਂ ਕਾਟ ਪਾਉਣੀ ਹੈਗੀ। ਪਹਿਲਾਂ ਆਪਾਂ ਇਸ ਤਰ੍ਹਾਂ ਪੀਸ ਥੋੜ੍ਹਾ ਜਿਹਾ ਮੈਂ ਵੱਧ ਹੀ ਲੈ ਲਿਆ। ਕਈ ਵਾਰ ਦੇਖੋ ਆਪਣੇ ਕੋਲੇ ਫਰਕ ਰਹਿ ਜਾਂਦਾ, ਉਹ ਆਪਾਂ ਬਾਅਦ 'ਚ ਵੀ ਕਟਾਈ ਕਰ ਸਕਦੇ ਹੁੰਦੇ ਹਾਂ। ਲਓ ਜੀ, ਦੇਖੋ ਦੋ ਪੀਸ ਇੱਥੇ ਲੱਗਣਗੇ ਇਸ ਤਰ੍ਹਾਂ ਅੱਗੇ ਪਿੱਛੇ, ਤੇ ਦੋ ਹੀ ਆਪਣੀ ਬੈਕ ਤੇ ਪਿੱਛੇ ਹੋ ਗਏ ਪੀਸ ਇਸ ਤਰ੍ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਵੇਂ ਦੋ ਪੀਸ ਲੈ ਲੈਣੇ ਨੇ, ਦੋ ਪੀਸਾਂ ਨੂੰ ਲੈ ਕੇ ਆਪਾਂ ਨਾ ਇਹਦੀ ਕਾਟ ਪਾਉਣੀ ਹੈ। ਪਹਿਲਾਂ ਤਾਂ ਮੈਂ ਥੋੜ੍ਹੀ ਜਿਹੀ ਨੀਚੋਂ ਇਹਦੀ ਕਟਾਈ ਕਰਤੀ, ਕਿਉਂਕਿ ਨੀਚੋਂ ਥੋੜ੍ਹੀ ਜਿਹੀ ਕਾਟ ਇਹਦੀ ਘੱਟ ਹੁੰਦੀ ਹੈ ਤੇ ਸੈਂਟਰ 'ਚ ਥੋੜ੍ਹਾ ਚੌੜਾ ਪੀਸ ਹੁੰਦਾ। ਥੋੜ੍ਹੀ ਜਿਹੀ ਪਾਉਣ ਤੋਂ ਬਾਅਦ ਨਾ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਆਪਾਂ ਦੋ ਪੀਸ ਇਸ ਤਰ੍ਹਾਂ ਲੈ ਲੈਣੇ ਨੇ ਤੇ ਉੱਪਰੋਂ ਦੇਖੋ ਜਿਵੇਂ ਆਪਾਂ ਲਾਸਟਿਕ ਦੂਸਰੀ ਪਾ ਰਹੇ ਆਂਗੇ, ਇਸ ਕਰਕੇ ਆਪਾਂ ਲਵਾਂਗੇ 4.5 ਤੇ। ਜੇ ਆਪਾਂ ਲਾਸਟਿਕ ਵਿੱਚ ਫੋਲਡ ਕਰਨ ਵਾਲੀ ਪਾ ਰਹੇ ਹਾਂ ਤਾਂ ਆਪਾਂ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਵੱਧ ਲੈ ਲਾਂਗੇ ਜੀ, 1.5-2 ਇੰਚ। ਤੇ ਇਹਨੂੰ ਆਪਾਂ ਡਬਲ ਕਰਕੇ ਨਾ ਇਸ ਤਰ੍ਹਾਂ ਕੱਪੜੇ ਨੂੰ ਇਹਦੀ ਕਾਟ ਪਾਵਾਂਗੇ, ਕਿਉਂਕਿ ਇਹ ਜੈਂਟਸ ਹੈ, ਦੇਖੋ ਇਹਦੇ ਕਾਟ ਪੈਂਦੀ ਹੁੰਦੀ ਹੈ। ਤੇ ਦੇਖੋ ਆਪਾਂ ਨਾ ਅੱਧੇ ਪੌਣੇ ਕੁ ਇੰਚ ਦੀ ਇਸ ਤਰ੍ਹਾਂ ਗੋਲਾਈ ਦੇ ਕੇ ਇਹਨੂੰ ਇਸ ਤਰ੍ਹਾਂ ਹੀ ਕਾਟ ਪਾ ਦੇਣੀ ਹੈ ਜੀ ਇਹਦੀ। ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਖੋਲ੍ਹ ਕੇ, ਇਹ ਇਸ ਤਰ੍ਹਾਂ ਕਾਟ ਬਣ ਜੂਗੀ। ਇਹ ਦੋ ਪੀਸ ਹੋਣਗੇ, ਇੱਕ ਪਿੱਛੇ ਲੱਗੂ ਤੇ ਇੱਕ ਮੂਹਰੇ ਲੱਗੂਗਾ ਅੰਦਰਲੀ ਸਾਈਡ ਤੇ, ਇੱਕ ਮੂਹਰੇ ਸਾਈਡ ਤੇ, ਇੱਕ ਅੰਦਰਲੀ ਸਾਈਡ ਤੇ। ਪਿੱਛੇ ਸਾਰੇ ਦੋਨੇ ਪੀਸ ਪਲੇਨ ਹੀ ਆਉਣਗੇ, ਦੇਖੋ ਬੈਕ ਵਾਲੀ ਸਾਈਡ ਤੇ। ਲਓ ਜੀ, ਇਹ ਆਪਣੇ ਚਾਰ ਪੀਸ ਹੋ ਗਏ। ਤੇ ਹੁਣ ਆਪਾਂ ਕੀ ਕਰਨਾ ਜੀ, ਦੇਖੋ ਨੀਚੋਂ ਆਪਾਂ ਨੂੰ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ, ਫੋਲਡ ਹੋਇਆ ਹੋਇਆ। ਹੁਣ ਆਪਾਂ ਨਾ ਇਸ ਤਰ੍ਹਾਂ ਇਹਨਾਂ ਨੂੰ ਦੋਨਾਂ ਨੂੰ ਸੀਣਾ ਲਾਵਾਂਗੇ, ਇਸ ਤਰ੍ਹਾਂ ਧਰ ਕੇ ਇੱਥੇ ਇੰਨੀ ਕੁ ਸੀਨ ਲਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਬਾਹਰਲੇ ਦੋ ਪਾਸੇ ਆਪਾਂ ਇਹਦੀਆਂ ਬੈਠਵੀਆਂ ਸੀਣਾਂ ਲਾ ਦਾਂਗੇ, ਯਾਨੀ ਕਿ ਇਹਨੂੰ ਫੋਲਡ ਕਰ ਦਾਂਗੇ ਚੰਗੀ ਤਰ੍ਹਾਂ, ਜਿਹੜੀ ਸੀਣਾਂ ਮਾਰੀਆਂ ਨੇਗੀਆਂ ਉਹਨੂੰ। ਲਓ ਜੀ, ਆਪਣੀਆਂ ਇਸ ਤਰ੍ਹਾਂ ਨਾ ਦੱਬਵੀਆਂ ਸੀਣਾਂ ਵੱਜ ਗਈਆਂ ਦੋ। ਤੇ ਹੁਣ ਮੈਂ ਤੁਹਾਨੂੰ ਜਿਹੜੀ ਪੱਟੀ ਹੈ ਜੀ ਇਹ ਲਾਉਣੀ ਦੱਸਦੀ ਹਾਂ ਕਿ ਇਹ ਆਪਾਂ ਕਿਵੇਂ ਲਾਉਣੀ ਹੈ। ਦੇਖੋ ਇਹ ਕਰਨਾ ਜੀ, ਇੱਕ ਮੂਹਰਲਾ ਪੀਸ ਆ ਜਿਵੇਂ ਸਿੱਧਾ, ਦੋਨੇ ਪੀਸ ਪੁੱਠੇ ਆਉਣਗੇ ਅੰਦਰ ਤੇ ਬਾਹਰ ਇਹ ਸਿੱਧੇ ਪੀਸ ਆਉਣਗੇ। ਮੈਨੂੰ ਥੋੜ੍ਹੀ ਜਿਹੀ ਇਹਦੀ ਗੋਲਾਈ ਘੱਟ ਲੱਗਦੀ ਹੈ, ਥੋੜ੍ਹੀ ਜਿਹੀ ਮੈਂ ਡੀਪ ਹੋਰ ਕਰਦੀ ਹਾਂ ਇਹਨੂੰ, ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਥੋੜ੍ਹੀ ਜਿਹੀ ਡੂੰਘਾਈ ਹੋਰ ਦੇ ਦਾਂਗੇ।
ਲਓ ਜੀ, ਦੇਖੋ ਕੋਈ ਵੀ ਚੀਜ਼ ਹੁੰਦੀ ਹੈ ਜੀ, ਆਪਾਂ ਜੇ ਬਣਾਉਣ ਲੱਗ ਜਾਈਏ ਆਪਾਂ ਨੂੰ ਕੋਈ ਔਖੀ ਨਹੀਂ ਲੱਗਦੀ ਹੁੰਦੀ। ਸਿਰਫ ਆਪਾਂ ਨੂੰ ਇੱਕ ਵਾਰ ਐਂ ਲੱਗਦਾ ਹੁੰਦਾ ਕਿ ਇਹ ਕਿਵੇਂ ਬਣੂ, ਹੈ ਨਾ। ਬਣਾਉਣ ਨੂੰ ਤਾਂ ਜਿਹੜੀ ਆਪਾਂ ਘਰੇ ਚੀਜ਼ ਬਣਾਉਂਦੇ ਆ ਨਾ, ਸਗੋਂ ਸਭ ਤੋਂ ਵਧੀਆ ਬਣਦੀ ਹੈ, ਕਿਉਂਕਿ ਪੱਕੀਆਂ ਸੀਨਾਂ ਕਰਦੇ ਹਾਂ ਆਪਾਂ, ਕਿਉਂਕਿ ਘਰੇ ਬੱਚਿਆਂ ਨੇ ਪਾਉਣਾ ਹੁੰਦਾ ਤੇ ਉਸ ਕਰਕੇ ਆਪਾਂ ਡਬਲ ਸੀਨਾ ਕਰਨ ਦੇ ਨਾਲ ਕੋਈ ਫਟਣ ਦਾ ਚੱਕਰ ਨਹੀਂ ਹੁੰਦਾ। ਦੇਖੋ ਵਧੀਆ ਬਣਦਾ ਹੈਗਾ। ਲਓ ਜੀ, ਹੁਣ ਆਪਾਂ ਛੋਟੀ ਛੋਟੀਆਂ ਜਿਹੇ ਮੈਂ 1.5, 2 ਕੁ ਇੰਚ ਦੀ ਪੱਟੀ ਕਰ ਲਈ ਤੇ ਉਹਨੂੰ ਫੋਲਡ ਕਰਨਾ ਇਸ ਤਰ੍ਹਾਂ। ਤੇ ਇਹ ਲਾਵਾਂਗੇ ਆਪਾਂ ਥੋੜ੍ਹੀ ਜਿਹੀ ਖਿੱਚਦੇ ਹੋਏ ਉੱਪਰ ਨੂੰ ਘੁਮਾ, ਇਹਨੂੰ ਐ ਘੁਮਾ ਕੇ ਲਾਵਾਂਗੇ ਦੋਨਾਂ ਪਾਸੇ। ਆਪਾਂ ਪਹਿਲਾਂ ਇਹ ਚੀਜ਼ ਤੇ ਲਾ ਲੈਣੀ ਹੈਗੀ ਆ। ਹਲਕੀ ਹਲਕਾ ਉੱਪਰਲਾ ਪੀਸ ਆਪਾਂ ਖਿੱਚਾਂਗੇ। ਦੇਖੋ ਸਟੈਚ ਹੁੰਦਾ ਕਿਉਂਕਿ ਇਹ ਬਨੈਣ ਵਾਲਾ ਕੱਪੜਾ, ਇਸ ਤਰ੍ਹਾਂ ਲਾਵਾਂਗੇ। ਤੇ ਮੈਂ ਥੋੜ੍ਹੀ ਜਿਹੀ ਵਧਵੀਂ ਇਸ ਤਰ੍ਹਾਂ ਹੀ ਲਾਤੀ ਆ, ਨਹੀਂ ਆਪਾਂ ਬਰੀਕ ਲਾ ਕੇ ਉੱਪਰ ਨੂੰ ਫੋਲਡ ਵੀ ਕਰ ਸਕਦੇ ਸੀਗੇ। ਦੇਖੋ ਇਹ ਇਸ ਤਰ੍ਹਾਂ ਇਹਦੀ ਸ਼ੇਪ ਬਣ ਗਈ ਜੀ, ਇਸ ਤਰ੍ਹਾਂ ਇਹ ਪੱਟੀ ਆ ਗਈ। ਦੇਖੋ ਜੀ, ਇੱਕ ਇਹ ਅੰਦਰ ਹੋ ਜੂ ਤੇ ਇੱਕ ਇਹ ਬਾਹਰ ਪੀਸ ਹੋ ਜੂਗਾ। ਇਹ ਆਪਾਂ ਨੂੰ ਡਬਲ ਹੀ ਲਾਉਣੀ ਪੈਂਦਾ ਹੈਗਾ ਇਹ ਪੀਸ ਹੈ ਜਿਹੜਾ। ਆਹ ਲਓ ਜੀ, ਇਸ ਤਰ੍ਹਾਂ ਤੁਸੀਂ ਅੰਡਰਵੀਅਰ ਤੇ ਦੇਖੋਗੇ ਨਾ, ਉਹਤੇ ਵੀ ਡਬਲ ਪੀਸ ਲੱਗਿਆ ਹੁੰਦਾ ਇਹ, ਤੇ ਦੋਨਾਂ ਪਾਸੇ ਇਹਦੇ ਮਤਲਬ ਕਿ ਇਹ ਬਣਿਆ ਹੋਇਆ ਹੁੰਦਾ ਹੈਗਾ, ਕਾਟ ਪਾਈ ਹੁੰਦੀ ਹੈਗੀ। ਲਓ ਜੀ, ਹੁਣ ਦੇਖੋ ਆਪਾਂ ਇਹਨੂੰ ਪਹਿਲਾਂ ਸੀ ਲੈਂਦੇ ਆਂਗੇ ਇਸ ਤਰ੍ਹਾਂ। ਸੀਨ ਤੋਂ ਬਾਅਦ ਤੇ ਆਪਾਂ ਨੂੰ ਥੋੜ੍ਹਾ ਸੌਖਾ ਹੋ ਜਾਊਗਾ ਤੇ ਉਹਦੇ ਨਾਲ ਅਟੈਚ ਕਰਨਾ। ਹੁਣ ਫਿਰ ਆਪਾਂ ਜਿਹੜਾ ਹੈਗਾ ਜੀ ਅੰਡਰਵੀਅਰ ਕਟਾਈ ਕੀਤੀ ਹੋਈ ਆ, ਆਪਾਂ ਉਹਦੇ ਨਾਲ ਅਟੈਚ ਕਰ ਦਾਂਗੇ ਇਹਨੂੰ। ਲਓ ਜੀ, ਵੱਧ ਘੱਟ ਸੀ, ਆਪਾਂ ਥੋੜ੍ਹਾ ਜਿਹਾ ਫੋਲਡ ਉਹਨੂੰ ਸਹੀ ਕਰਤਾ ਕੱਟ ਕੇ, ਤੇ ਇਹ ਆਪਣਾ ਹੁਣ ਦੋਨੇ ਪਾਸੇ ਤਿਆਰ ਹੋ ਗਿਆ ਜੀ। ਹੁਣ ਆਪਾਂ ਦੇਖੋ ਜਿਹੜਾ ਹੈਗਾ ਨਿੱਕਰ ਵਾਲਾ ਪੀਸ ਉਹ 'ਤੇ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪਿਛਲੇ ਪੀਸ ਨੂੰ ਵੀ ਅਟੈਚ ਕਰ ਲੈਂਦੇ ਹਾਂ। ਇੱਕ ਸੀਨ ਦੇਖੋ, ਇੱਕ ਜਿਹੜਾ ਕੱਪੜਾ ਮੈਂ ਪਿੱਛੇ ਧਰਤਾ, ਇੱਕ ਮੂਹਰੇ ਧਰਤਾ, ਇਹਦੀ ਗੁੰਮ ਸਿਉਣ ਲੱਗ ਜੂਗੀ। ਤੇ ਲਓ ਜੀ, ਆਪਾਂ ਇਹਦੇ ਨਾਲ ਅਟੈਚ ਕਰਤਾ। ਲਓ ਦੇਖੋ, ਵਿਚਾਲੇ ਇਹ ਪੀਸ ਧਰ ਕੇ ਨਾ, ਜਿਹੜੇ ਦੂਸਰੇ ਪੀਸ ਸੀ, ਇੱਕ ਉੱਪਰ ਧਰਤਾ, ਇੱਕ ਨੀਚੇ ਧਰਤਾ, ਤੇ ਉਹਨੂੰ ਜਦੋਂ ਆਪਾਂ ਸਿੱਧਾ ਕੀਤਾ ਤੇ ਸੀਨ ਅੰਦਰ ਚਲੀ ਗਈ, ਦੋਨਾਂ ਪਾਸੇ ਸਫਾਈ ਆ ਗਈ, ਇਹਦੇ ਨਾਲ ਗੁੰਮ ਸੀਨ ਬਣ ਗਈ। ਲਓ ਜੀ, ਹੁਣ ਆਪਾਂ ਜਿਹੜਾ ਇਹ ਪੀਸ ਲਾਉਣਾ ਹੈ, ਇਹ ਮੈਂ ਤੁਹਾਨੂੰ ਦੱਸਦੀ ਹਾਂ ਜੀ, ਨਿੱਕਰ ਦੇ ਨਾਲ ਇਹ ਸਿੱਧੇ ਵਾਲੇ ਪਾਸੇ ਲਾਉਣਾ। ਆਪਾਂ ਨੇ ਜਿਹੜੀਆਂ ਸਿਉਣਾ ਨਾ, ਉਹ ਮੂਹਰਲੇ ਪਾਸੇ ਆਉਣੀਆਂ ਚਾਹੀਦੀਆਂ। ਅੰਦਰ ਇਸ ਤਰ੍ਹਾਂ ਸਫਾਈ ਆ ਜੂਗੀ ਤੇ ਮੂਹਰਲੇ ਪੀਸ ਆਉਣਗੀਆਂ ਇਹ ਸਿਉਣਾ, ਤੇ ਉਹਦੇ ਉੱਤੇ ਲਾਵਾਂਗੇ ਆਪਾਂ ਪੱਟੀਆਂ, ਇੰਚ ਇੰਚ ਕੁ ਦੀਆਂ ਪੱਟੀਆਂ ਲਾਵਾਂਗੇ, ਯਾਨੀ ਕਿ ਜਿਵੇਂ ਕਿ ਬਾਜ਼ਾਰ ਵਾਲੇ ਅੰਡਰਵੀਅਰ ਤੇ ਲੱਗੀਆਂ ਹੁੰਦੀਆਂ। ਲਓ ਜੀ, ਇਹ ਸਿਉਣਾ ਦੇਖੋ ਬਾਹਰਲੇ ਪਾਸੇ ਆਉਣਗੀਆਂ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਹੁਣ ਸੀਨ ਮਾਰਦੇ ਹੋਏ ਐ ਪਿੱਛੇ ਤੇ ਬੈਕ, ਮੂਹਰੇ ਫਰੰਟ ਤੇ ਇਸ ਤਰ੍ਹਾਂ ਲਗਾ ਦਿੰਦੇ ਹਾਂ ਦੋਨੇ। ਇਹ ਵੀ ਆਪਣੀਆਂ ਦੋਨੇ ਸਿਉਣਾ ਇੱਧਰਲੀ ਤੇ ਇੱਧਰਲੀ ਦੋਨੇ ਸਾਈਡਾਂ ਵਾਲੀਆਂ ਆਪਣੇ ਬਾਹਰਲੇ ਪਾਸੇ ਸਿਉਣਾ ਆ ਜਾਣਗੀਆਂ। ਮੈਂ ਤੁਹਾਨੂੰ ਇੱਕ ਵਾਰ ਮਾਰ ਕੇ ਸਿਉਣਾ ਦਿਖਾ ਦਿੰਦੀ ਹਾਂ। ਦੇਖੋ, ਆਪਾਂ ਇਸ ਤਰ੍ਹਾਂ ਮਾਰ ਲੈਣੀਆਂ ਨੇ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਜੋ ਤੁਸੀਂ ਕੁਝ ਹੋਰ ਸਿੱਖਣਾ ਹੈ, ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ, ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ। ਲਓ ਜੀ, ਆਪਣੀਆਂ ਦੋਨੇ ਸੀਨਾਂ ਵੱਜ ਗਈਆਂ। ਹੁਣ ਦੇਖੋ ਆਪਾਂ ਨਾ 1 ਇੰਚ ਇੰਚ ਦੀ ਇਸ ਤਰ੍ਹਾਂ ਪੱਟੀ ਕੱਟ ਲੈਣੀਆਂ ਨੇਗੀਆਂ। ਇੰਚ ਬਸ 1.5 ਕੁ ਇੰਚ ਦੀ ਬਹੁਤ ਹੈ, ਕਿਉਂਕਿ ਆਪਾਂ ਇਹ ਤੁਹਾਨੂੰ ਮੈਂ ਦੱਸਦੀ ਹਾਂ ਲਾਉਣੀ ਆ। ਆਪਾਂ ਦੇਖੋ ਜਿਵੇਂ ਸੀਨ ਲਾਈ ਸੀ ਨਾ, ਉਸੇ ਤਰ੍ਹਾਂ ਇੱਕ ਨਾਲ ਆਪਾਂ ਪੱਟੀ ਨੂੰ ਇਸ ਤਰ੍ਹਾਂ ਅਟੈਚ ਕਰ ਦਾਂਗੇ।
ਮੂਹਰਲੇ ਪੀਸ ਤੇ ਲਾਉਂਦੇ ਹੋਏ ਪਿੱਛੇ ਤੱਕ ਆਪਾਂ ਐਂ ਸੀਨ ਲਾਵਾਂਗੇ ਇਸ ਤਰ੍ਹਾਂ ਦੇ, ਪਿੱਛੇ ਵੀ ਤੇ ਮੂਹਰੇ। ਦੇਖੋ, ਦੋਨੇ ਪਾਸੇ ਆਪਣੀ ਪੱਟੀ ਲੱਗ ਜੂਗੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਦੇ ਹੋਏ ਅੰਦਰ ਇਸ ਤਰ੍ਹਾਂ ਕਰਾਂਗੇ ਤਾਂ ਜੋ ਇਹ ਅੰਡਰਵੀਅਰ ਤੇ ਬਿਲਕੁਲ ਸਫਾਈ ਆਵੇ। ਇਸੇ ਤਰ੍ਹਾਂ ਦੇਖੋ, ਇਹ ਪੱਟੀਆਂ ਜਿਹੜੀਆਂ ਹੁੰਦੀਆਂ ਲੱਗ ਜਾਂਦੀਆਂ ਤੇ ਅੰਦਰ ਵੀ ਬਿਲਕੁਲ ਦੇਖੋ ਸਫਾਈ ਆ ਗਈ ਅੰਡਰਵੀਅਰ ਦੇ, ਤੇ ਬਾਹਰ ਹੀ ਪੱਟੀਆਂ ਲੱਗ ਗਈਆਂ ਤੇ ਬਾਹਰ ਵੀ ਦੇਖੋ ਫਿਨਿਸ਼ ਆ ਗਈ। ਦੋਨਾਂ ਸਾਈਡਾਂ ਤੇ ਆਪਾਂ ਇਸ ਤਰ੍ਹਾਂ ਪੱਟੀਆਂ ਲਾ ਦਾਂਗੇ। ਲਓ ਜੀ, ਪੱਟੀਆਂ ਮੈਂ ਤੁਹਾਨੂੰ ਇੱਕ ਸਾਈਡ ਤੇ ਲਾਤੀ ਤੇ ਮੈਂ ਤੁਹਾਨੂੰ ਦਿਖਾਉਣ ਦੇ ਕਰਕੇ ਨਾ ਡਬਲ ਸੀਨ ਨਹੀਂ ਮਾਰੀ ਹਜੇ, ਮੈਂ ਤੁਹਾਨੂੰ ਵੈਸੇ ਦਿਖਾ ਰਹੀ ਹਾਂ। ਇੱਕ ਸੀਨ ਤੇ ਆਪਾਂ ਜਦੋਂ ਪੱਟੀ ਲਾਈ ਹੈ ਨਾ ਇਹ, ਤੇ ਹੁਣ ਆਪਾਂ ਇਹਨੂੰ ਫੋਲਡ ਕਰਾਂਗੇ ਇਸ ਤਰ੍ਹਾਂ। ਦੇਖੋ, ਥੋੜਾ ਥੋੜਾ ਅੰਦਰ ਨੂੰ ਐ ਫੋਲਡ ਕਰਦੇ ਹੋਏ ਕੱਪੜੇ ਨੂੰ ਤੇ ਆਪਾਂ ਇਸ ਤਰ੍ਹਾਂ ਇਹ ਸੀਨ ਲਾ ਦਾਂਗੇ। ਲਓ ਜੀ, ਇਹ ਇਸ ਤਰ੍ਹਾਂ ਆਪਣੀ ਸੀਨ ਐਂ ਆ ਜੂਗੀ। ਲਓ, ਹੁਣ ਆਪਾਂ ਦੋਨੇ ਸਾਈਡਾਂ ਹੈਗੀਆਂ ਜੀ ਇਹਦੀਆਂ ਆਪਾਂ ਕੰਪਲੀਟ ਕਰ ਦਿੰਨੇ ਆ ਸੀਨਾ ਮਾਰ ਕੇ। ਲਓ ਜੀ, ਇਸੇ ਤਰ੍ਹਾਂ ਆਪਾਂ ਦੋਨੇ ਸਾਈਡਾਂ ਤੇ ਸੀਨਾ ਮਾਰ ਕੇ ਪੱਟੀਆਂ ਲਗਾਤੀਆਂ ਜੀ। ਦੇਖੋ, ਆਪਣਾ ਅੰਡਰਵੀਅਰ ਬਣ ਕੇ ਤਿਆਰ ਹੋ ਗਿਆ। 10 ਕੁ ਮਿੰਟਾਂ ਦਾ ਕੰਮ ਹੈ, ਕੋਈ ਬਾਹਲਾ ਇੱਥੇ ਟਾਈਮ ਨਹੀਂ ਲੱਗਦਾ। ਲਓ ਜੀ, ਅੰਦਰ ਮੈਂ ਤੁਹਾਨੂੰ ਪੁੱਠਾ ਵੀ ਦਿਖਾ ਦਿੰਨੀ ਆ। ਦੇਖੋ, ਪੁੱਠੇ ਵਾਲੀ ਸਾਈਡ ਤੇ ਵੀ ਬਿਲਕੁਲ ਸਫਾਈ ਹੈ। ਦੇਖੋ, ਅੰਦਰ ਵੀ ਸਫਾਈ ਤੇ ਬਾਹਰ ਵੀ ਸਫਾਈ। ਇਸੇ ਤਰ੍ਹਾਂ ਦੇਖੋ, ਹੁਣ ਰਹਿ ਗਈ ਜੀ ਆਪਣੀ ਲਾਸਟਿਕ ਪਾਉਣੀ। ਲਾਸਟਿਕ ਮੈਂ ਤੁਹਾਨੂੰ ਦੱਸਦੀ ਹਾਂ ਜੀ, ਆਪਾਂ ਲਾਸਟਿਕ ਪਾ ਰਹੇ ਹਾਂ ਦੂਸਰੀ, ਜਿਹੜੀ ਕਿ ਉੱਪਰ ਧਰ ਕੇ ਲੱਗੂਗੀ। ਜੇ ਆਪਾਂ ਲਾਸਟਿਕ, ਤੁਹਾਨੂੰ ਮੈਂ ਦੱਸ ਵੀ ਦਿੰਦੀ ਹਾਂ, ਜੇ ਆਪਾਂ ਦੂਸਰੀ ਲਾਸਟਿਕ ਪਾਉਣੀ ਹੋਵੇ ਜਿਹੜੀ ਕਿ ਵਾਈਟ ਵਾਲੀ ਹੁੰਦੀ ਹੈ, ਦੇਖੋ ਇਹ ਮੈਂ ਤਾਂ ਪਾ ਰਹੀ ਹਾਂ ਜੀ, ਮੇਰੇ ਕੋਲ ਇਹ ਵੈਸੇ ਹੀ ਪਈ ਸੀ, ਇੱਕ ਅੰਡਰਵੀਅਰ ਫਟ ਗਿਆ ਸੀ, ਮੈਂ ਉਹਦੇ ਉੱਤੋਂ ਉਤਾਰ ਕੇ ਇਹਨੂੰ ਰੱਖ ਲਿਆ ਸੀਗਾ। ਲਾਸਟਿਕ ਵਧੀਆ ਪਈ ਸੀ ਜੀ, ਮੈਂ ਸੋਚਿਆ ਚਲੋ ਇਹਨੂੰ ਰੈਡੀਮੇਡ ਇੱਕ ਲੁੱਕ ਮਿਲ ਜੂਗੀ, ਹਨਾ, ਆਪਾਂ ਇਸ ਕਰਕੇ ਜੌਕੀ ਵਾਲੀ ਲਾਸਟਿਕ ਪਾ ਰਹੇ ਹਾਂ। ਵੈਸੇ ਤੁਸੀਂ ਇਹ ਲਾਸਟਿਕ ਵੀ ਪਾਉਣੀ ਹੋਵੇ, ਜਿਹੜੀ ਰੀਲਾਂ ਬਟਨਾਂ ਦੀ ਦੁਕਾਨ ਹੁੰਦੀ ਹੈ ਲੈਸਾਂ ਵਾਲੀ, ਉਹਦੇ ਕੋਲੋਂ ਹੀ ਆਰਾਮ ਨਾਲ ਮਿਲ ਜਾਂਦੀ ਹੈ। ਦੇਖੋ, ਇਹ ਇੰਨੀ ਫੋਲਡ ਕਰਨ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਸੀਨਾ ਲਾਵਾਂਗੇ। ਸੀਨ ਲਾਉਣ ਤੋਂ ਬਾਅਦ ਜੀ ਇਹ ਲਾਸਟਿਕ ਇਸ ਤਰ੍ਹਾਂ ਹੀ ਪੈ ਜੂਗੀ। ਲਓ ਜੀ, ਤੇ ਇੱਕ ਪਾਸੇ ਐ ਧਰ ਕੇ ਦੇਖੋ, ਇਹਨੂੰ ਘੁਮਾਉਂਦੇ ਹੋਏ ਸਾਰੇ ਪਾਸੇ ਸੀਨਾ ਇਸ ਤਰ੍ਹਾਂ ਹੀ ਲਾਸਟਿਕ ਐ ਪੈ ਜਾਊਗੀ। ਇਹਨੂੰ ਕੋਈ ਫੋਲਡ ਕਰਨ ਦੀ ਲੋੜ ਨਹੀਂ ਕੱਪੜੇ ਦੇ ਵਿੱਚ। ਜੇ ਆਪਾਂ ਇਹ ਲਾਸਟਿਕ ਪਾਉਣੀ ਹੈ, ਦੇਖੋ ਇਹ ਲਾਸਟਿਕ ਵੀ ਆਪਾਂ ਮਿਣ ਕੇ ਕੱਟ ਲਾਂਗੇ, ਇਹ ਇਸ ਤਰ੍ਹਾਂ ਪਊਗੀ। ਉਹਦੇ ਵਾਸਤੇ ਆਪਾਂ ਨੂੰ ਨਿੱਕਰ ਦੀ ਜਿਹੜੀ ਲੰਬਾਈ ਉਹ ਵੱਧ ਰੱਖਣੀ ਪਊਗੀ। ਲਓ ਜੀ, ਇਹ ਲਾਸਟਿਕ ਮੈਂ ਪਾਤੀ। ਦੇਖੋ, ਲਾਸਟਿਕ ਪਾਉਣ ਤੋਂ ਬਾਅਦ ਹੈਗਾ ਆਪਣਾ ਅੰਡਰਵੀਅਰ ਬਿਲਕੁਲ ਬਣ ਕੇ ਤਿਆਰ ਹੋ ਗਿਆ ਜੀ। ਇਹ ਆਪਾਂ ਦੇਖੋ, ਤੁਹਾਨੂੰ ਬਿਲਕੁਲ ਬਾਜ਼ਾਰ ਵਰਗਾ ਬਣਿਆ। ਦੇਖੋ, ਇਸੇ ਤਰ੍ਹਾਂ ਜਿਹੜੀਆਂ ਸੈਂਟਰ 'ਚ ਪੱਟੀਆਂ ਲੱਗੀਆਂ ਹੋਈਆਂ ਨੇਗੀਆਂ। ਲਓ ਜੀ, ਇਸ ਬਿਲਕੁਲ ਇਹ ਬਾਜ਼ਾਰ ਵਰਗੀ ਲੁੱਕ ਇਹਦੀ ਬਣੀ ਹੈਗੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।